ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਆਦਰਸ਼ ਜੋਸਨ। ਇਸ ਟਾਈਮ ਮੌਜੂਦ ਹਾਂ ਡੀਐਸਪੀ ਦਫ਼ਤਰ ਜਲਾਲਾਬਾਦ ਦੇ ਵਿੱਚ, ਜਿੱਥੇ ਇੱਕ ਪਤੀ ਨੇ ਆਪਣੀ ਪਤਨੀ ਕੁਹਾੜੀ ਮਾਰ ਕੇ ਹੱਤਿਆ ਕਰ ਦਿੱਤੀ ਸੀ, ਤਾਂ ਮਹਿਜ ਪੁਲਿਸ ਨੇ ਛੇ ਘੰਟਿਆਂ ਦੇ ਵਿੱਚ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ। ਪੰਜਾਬ ਪੁਲਿਸ ਦੀ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ, ਜਿਹੜਾ ਆਰੋਪੀ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਗਿਆ। ਤਾਂ ਡੀਐਸਪੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣਾ। ਕੀ ਕਹਿਣਾ ਹੈ ਇਸ ਮਾਮਲੇ ਦੇ ਵਿੱਚ ਡੀਐਸਪੀ ਜਲਾਲਾਬਾਦ ਦਾ?
ਥਾਣਾ ਅਰਨੀਵਾਲ ਦੇ ਪਿੰਡ ਵਿੱਚ ਪਿੰਡ ਪੈਂਦਾ ਹੈ ਹੌਜ ਖਾਸ, ਉੱਥੇ ਸੁਖਦੇਵ ਸਿੰਘ ਨਾਂ ਦੇ ਵਿਅਕਤੀ ਨੇ ਆਪਣੀ ਘਰ ਵਾਲੀ ਦਾ ਕਤਲ ਕਰਤਾ ਸੀ ਅੱਜ ਸਵੇਰ ਮਾਰਨਿੰਗ। ਤੇ ਉਹ ਉਹਦੇ ਕਰੈਕਟਰ ਤੇ ਸ਼ੱਕ ਕਰਦਾ ਸੀਗਾ। ਪਾਲੋ ਬਾਈ ਉਹਦਾ ਘਰ ਵਾਲੀ ਦਾ ਨਾਂ ਹੈ। ਕੁਹਾੜੀ ਨਾਲ ਸ਼ਰਾਬ ਪੀਤੀ ਹੋਈ ਸੀ, ਉਹਨੇ ਮਰਡਰ ਕਰਤਾ। ਤੇ ਉਹਦੇ ਲੜਕੇ ਗੁਰਮੇਲ ਸਿੰਘ, ਜਿਹੜਾ ਕਿ ਚਸ਼ਮਦੀਦ ਗਵਾਹ ਸੀਗਾ, ਉਹਦੇ ਬਿਆਨਾਂ ਤੇ ਅਸੀਂ ਐਫ ਆਈ ਆਰ ਨੰਬਰ ਚੁਰਾਸੀ ਅੰਡਰ ਸੈਕਸ਼ਨ ਇੱਕ ਸੌ ਸੱਤ, ਇੱਕ ਸੌ ਤਿੰਨ ਬੀ ਐਨ ਐਸ, ਭਾਰਤੀ ਨਿਆਂ ਸੰਹਿਤਾ, ਜਿਹਨੂੰ ਤਿੰਨ ਸੌ ਦੋ ਆਈ ਪੀ ਸੀ ਕਹਿੰਦੇ ਹਾਂ ਆਪਾਂ, ਤੇ ਉਹਦੇ ਤਹਿਤ ਅਸੀਂ ਇਹ ਮਾਮਲਾ ਦਰਜ ਕਰ ਲਿਆ। ਤੇ ਇਹਨੂੰ ਮਹਿਜ ਪੁਲਿਸ ਨੇ ਜਿਹੜੀ ਅਮੀਰ ਅਰਨੀ ਵਾਲੇ ਦੀ ਜਿਹੜੀ ਪੁਲਿਸ ਸੀ, ਉਹਦੀਆਂ ਪਾਰਟੀਆਂ ਬਣਾਈ ਗਈਆਂ, ਸਾਡੀ ਸੀ ਆਈ ਏ ਦੀ ਟੀਮ ਤੇ ਸਾਰੀਆਂ ਟੀਮਾਂ ਬਣਾ ਕੇ ਅਸੀਂ ਉਹਨੂੰ ਮਹਿਜ ਛੇ ਘੰਟਿਆਂ ਵਿੱਚ ਅਸੀਂ ਅਰੈਸਟ ਕਰ ਲਿਆ ਉਹਨਾਂ ਨੂੰ।
ਸਰ, ਕਿੰਨੀ ਕੁ ਉਮਰ ਸੀ ਇਹ ਪਤਨੀ ਪਤੀ ਪਤਨੀ ਦੀ?
ਉਹ ਉਹਦੀ ਉਮਰ ਸੀਗੀ, ਉਹ ਤੋਂ ਦੋ ਸਾਲ ਵੱਡੀ ਸੀ ਥੋੜ੍ਹੀ ਜਿਹੀ, ਇਹਦੀ ਸੰਤਾਲੀ ਕੁ ਸਾਲ ਦੀ ਉਮਰ ਸੀ ਉਹਦੀ ਉਹਦੀ ਇਹਦੀ ਅਰਨੀ ਵਾਲੇ ਤੋਂ ਹੋਈ ਹੈ ਗ੍ਰਿਫਤਾਰੀ।
ਕਿੱਥੋਂ ਗ੍ਰਿਫਤਾਰੀ ਹੋਈ ਹੈ ਸਰ?
ਕੋਈ ਹਥਿਆਰ ਵੀ ਬਰਾਮਦ ਹੋਇਆ ਜਿਹਦੇ ਨਾਲ ਕਤਲ ਕੀਤਾ?
ਹਾਂ, ਕੁਹਾੜੀ ਸੀਗੀ, ਉਹ ਬਰਾਮਦ ਕਰਾਵਾਂਗੇ ਉਹ ਤੋਂ। ਤੇ ਮਾਨਯੋਗ ਐਸਐਸਪੀ ਮੈਮ ਡਾਕਟਰ ਪ੍ਰਗਿਆ ਜੈਨ, ਉਹਨਾਂ ਵੱਲੋਂ ਟੀਮਾਂ ਦਾ ਗਠਨ ਕੀਤਾ ਗਿਆ ਸੀ ਤੇ ਜਿਸ ਦੇ ਤਹਿਤ ਸਾਨੂੰ ਇਹ ਸਫਲਤਾ ਪ੍ਰਾਪਤ ਹੋਈ ਹੈ।
ਸਰ, ਲਗਾਤਾਰ ਅ, ਕਤਲਾਵਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰ ਲਈ ਵਾਪਰ ਰਹੀਆਂ ਨੇ ਲਗਾਤਾਰ, ਪਿਛਲੇ ਦਿਨੀ ਪਾਕਾ ਪਿੰਡ 'ਚ ਵੀ ਇੱਕ ਕਤਲ ਦੀ ਘਟਨਾ ਵਾਪਰੀ ਹੈ ਤੇ ਅੱਜ ਹੌਜ ਖਾਸ 'ਚ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਜਿਹੜੇ ਗਲਤ ਅਨਸਰ ਨੇ ਉਹਨਾਂ ਨੂੰ ਇਹ ਵਾਰਨ ਕਰਾਂਗਾ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਨੇ, ਉਹ ਤੋਂ ਕੋਈ ਨਹੀਂ ਬਚ ਸਕਦਾ। ਉਹ ਜਿਹੜਾ ਪਾਕਾ ਵਿਖੇ ਕਤਲ ਹੋਇਆ ਸੀ, ਉਹਦੇ ਵੀ ਮਹਿਜ ਅਸੀਂ ਕੁਝ ਹੀ ਘੰਟਿਆਂ ਦੇ ਵਿੱਚ ਉਹਨਾਂ ਦੇ ਤਿੰਨ ਅਕਿਊਜ਼ਡ ਅਸੀਂ ਫੜ ਲਏ ਸੀ। ਜੇ ਕੋਈ ਆਦਮੀ ਇਹ ਸੋਚਦਾ ਵੀ ਜੁਰਮ ਕਰਕੇ ਉਹ ਬਚ ਜਾਏਗਾ, ਉਹ ਉਹਦੀ ਗਲਤਫਹਿਮੀ ਹੈ। ਕਾਨੂੰਨ ਤੋਂ ਨਹੀਂ ਬਚਿਆ ਜਾ ਸਕਦਾ, ਇਸ ਕਰਕੇ ਕਾਨੂੰਨ ਦੇ ਮੁਤਾਬਕ ਹੀ ਚੱਲਿਆ ਜਾਵੇ ਤਾਂ ਜ਼ਿਆਦਾ ਬਿਹਤਰ ਹੈ।
ਸਰ, ਜਿਹੜਾ ਅੱਜ ਦੋਸ਼ੀ ਗ੍ਰਿਫਤਾਰ ਕੀਤਾ, ਇਹਦੇ ਨਾਲ ਕੋਈ ਹੋਰ ਵੀ ਵਿਅਕਤੀ ਸੀ ਕਤਲ ਦੇ ਵਿੱਚ ਜਾਂ ਇਕੱਲਾ ਹੀ ਸੀ?
ਨਹੀਂ, ਇਹਨੂੰ ਆਪਣੀ ਘਰ ਵਾਲੀ ਦੇ ਚਰਿੱਤਰ ਤੇ ਥੋੜ੍ਹਾ ਡਾਊਟ ਸੀ, ਇਹ ਇਕੱਲਾ ਹੀ ਸੀਗਾ ਇਹ।